ਅਸੀਂ ਲੈਣਾ ਆ ਇੱਕ ਪਾਣੀ ਵਾਲਾ ਟੱਬ ਤੇ ਸਾਰੇ ਜਾਣੇ ਚਾਹ ਪਾਣੀ ਛਕ ਰਹੇ ਆ ਤੇ ਮੌਸਮ ਦੇਖ ਸਕਦੇ ਹੋ।
ਕਾਲਜ ਤੇ ਆਹ ਰੁਚਿਕਾ ਜੀ ਆ, ਸਾਨੀਆ ਜੀ ਜਿਹੜੇ ਮਿਲੇ ਸੀਗੇ ਸਾਨੂੰ।
ਟਮਾਟਰ ਪਾਤੇ ਭਾਈ ਜੀ ਨੇ ਲਿਫਾਫੇ 'ਚ।
ਸਤਿ ਸ਼੍ਰੀ ਅਕਾਲ, ਤੁਹਾਡਾ mahal vlogs 'ਚ ਸਵਾਗਤ ਹੈ। ਸੋ ਅੱਜ ਅਸੀਂ ਚੱਲੇ ਹਾਂ ਬਾਜ਼ਾਰ ਨੂੰ, ਸਮਾਨ ਲੈਣਾ ਸੀ ਘਰ ਦਾ, ਸੋ ਲੈਣ ਚੱਲੇ ਹਾਂ। ਸੋ ਚੱਲਦੇ ਹਾਂ ਅਸੀਂ। ਅਸੀਂ ਆ ਗਏ ਪਾਲਿਆ, ਸਮਾਨ ਲੈਣਾ ਇੱਥੋਂ ਅਸੀਂ, ਦੇਖਦੇ ਕੀ ਲੈਂਦੇ ਹਾਂ। ਸ਼ੋਪ ਬਹੁਤ ਵੱਡੀ ਆ, ਬਹੁਤ ਵਧੀਆ ਚੀਜ਼ਾਂ ਰੱਖੀਆਂ ਹੋਈਆਂ ਇਹਨਾਂ ਨੇ। ਤੇ ਅਸੀਂ ਲੈਣਾ ਆ ਇੱਕ ਪਾਣੀ ਵਾਲਾ ਟੱਬ ਤੇ ਅੱਛਾ ਇੱਕ ਪਾਣੀ ਵਾਲਾ ਟੱਬ ਲੈਣਾ ਤੇ ਇੱਕ ਜਾਲੇ ਲਾਉਣੇ ਵਾਲਾ ਲੈਣਾ ਆ ਅਸੀਂ। ਦੇਖ ਸਕਦੇ ਕਿੱਡੀ ਵੱਡੀ ਆ ਸ਼ੋਪ, ਦੇਖ ਲਓ।
ਇੱਕ ਸੌ ਵੀਹ ਦਾ ਇਹ ਸਭ ਤੋਂ ਬੈਸਟ ਆ ਦਾ।
ਹਮ। ਥੋੜਾ ਜਿਹਾ ਮਜ਼ਬੂਤ ਜਿਹਾ ਹੋਣਾ।
ਇਹਨਾਂ ਸਟਿੱਕ ਵੀ ਹੋਣੀ।
ਸਭ ਤੋਂ ਮਜ਼ਬੂਤ ਹੈ, ਟੁੱਟਣਾ ਨਹੀਂ। ਇਹਦੀ ਰੋਡ ਵੀ ਹੈਵੀ ਆ, ਨੱਬੇ ਰੁਪਏ ਦਾ ਹੈ।
ਅੱਛਾ।
ਹੂੰ
ਇਹ ਵੀ ਇਸ ਦੀ ਕੁਆਲਿਟੀ ਹੈ।
ਸਮਾਨ ਲੈ ਲਿਆ ਆ ਤੇ ਹੁਣ ਚੱਲੇ ਘਰਾਂ ਨੂੰ। ਤੇ ਸਾਡੀ ਆ ਸਾਰੀ ਕੰਧ ਢਾਹ ਕੇ ਤੇ ਹੁਣ ਨਵੀਂ ਬਣਨ ਲੱਗੀ ਆ, ਤੇ ਇੱਕ ਇੱਧਰੋਂ ਬਣ ਗਈ ਆ ਤੇ ਹੁਣ ਇੱਧਰੋਂ ਬਣਨੀ ਸ਼ੁਰੂ ਹੋਣੀ ਆ। ਸੋ ਫੇਰ ਤੁਹਾਨੂੰ ਦਿਖਾਵਾਂਗੇ ਕਿੱਦਾਂ ਬਣਦੀ ਆ ਤੇ ਗੇਟ ਲਾਵਾਂਗੇ ਉਦੋਂ। ਅਸੀਂ ਲੈ ਕੇ ਆਏ ਆ ਇੱਕ ਚਾਹ ਪਾਣੀ, ਇੱਕ ਇਹਨੂੰ ਕੀ ਕਹਿੰਦੇ ਆ ਮੰਮੀ, ਪਤਾ ਕੀ ਕਹਿੰਦੇ ਇਹਨੂੰ? ਬੰਪਰ। ਕਿ ਬੰਪਰ ਕੀ ਕਹਿੰਦੇ ਤੁਸੀਂ?
ਮੈਂ ਬੰਪਰ ਕਹਿਣਾ।
ਬੰਪਰ ਉੱਦਾਂ ਇਹਨੂੰ ਕੀ ਕਹਿੰਦੇ ਆ? ਸਾਨੂੰ ਪਤਾ ਹੀ ਨਹੀਂ।
ਲਾ ਦੋ ਲਿਫਾਫੇ ਲਫੂਫੇ ਹੁਣ।
ਹਾਂ, ਹੁਣ ਤਾਂ ਹੋਇਆ ਕੰਮ। ਇਹ ਲਿਆਂਦਾ ਆ ਇੱਕ ਆ ਜਾਲੇ ਲਾਣੇ ਵਾਲਾ, ਇੱਕ ਆਹ ਟੱਬ ਪਾਣੀ ਵਾਲਾ।
ਇਹ ਕਹਿੰਦੇ ਨਵੇਂ ਚੱਲੇ ਆ।
ਮੰਮੀ ਤਾਂ ਪੁੱਛੀ ਜਾਵੇ, ਇਹਦੀ ਵੀ ਗਾਰੰਟੀ ਹੈਗੀ ਆ।
ਇਹ ਏਦਾਂ ਖੋਲਦਾ ਨਾ।
ਹਾਂ, ਲੋ ਜੀ, ਜਿੱਦਾਂ ਮਰਜ਼ੀ ਕਰ ਲੋ।
ਆ ਸਫਾਈ ਹੁਣੇ ਕਰ ਦੇਣੀ ਬਸ।
ਹੂੰ
ਲੈ ਛੱਤ ਤੱਕ ਪਹੁੰਚ ਗਿਆ ਹੈ, ਬੈਠ ਕੇ ਪਹੁੰਚ ਗਿਆ।
ਆਹੋ, ਮੰਮੀ ਬੈਠੀ ਬੈਠੀ ਕਰੀ ਆ ਕੰਮ। ਲੈ ਮੰਮੀ ਸ਼ੁਰੂ ਵੀ ਹੋ ਕਰਤੀ ਸ਼ੁਰੂਆਤ।
ਮੈਂ ਕਿਹਾ ਉਹ ਕੱਟਣੇ ਕਰਕੇ ਨੂੰ ਜਾਣਾ ਲੈ
ਹੂੰ
ਘੁੰਮਦੀਆਂ ਪਈ ਜਾਂਦਾ ਬਹੁਤ ਲੱਗੀ।
ਲੋ ਜੀ, ਅਸੀਂ ਸ਼ੁਰੂਆਤ ਕਰਤੀ ਆ। ਸੋ ਹਾਂਜੀ, ਹੁਣ ਅਸੀਂ ਚੱਲੇ ਹਾਂ ਆਪਣੇ ਗੁਰਦੁਆਰਾ ਸਾਹਿਬ ਤੇ ਉੱਥੇ ਚੱਲਦੇ ਆ ਗੁਰੂ ਅਰਜਨ ਦੇਵ ਜੀ ਸ਼ਹੀਦੀ ਪੁਰਬ ਦੇ ਸੁਖਮਨੀ ਸਾਹਿਬ ਦੇ ਪਾਠ। ਸੋ ਅਸੀਂ ਉੱਥੇ ਚੱਲੇ ਹਾਂ, ਸੋ ਚਲੋ ਚੱਲੀਏ। ਹਾਂ, ਮੰਮੀ ਜੀ ਨਾਲ ਚੱਲੇ ਆ ਤੇ ਅੱਜ ਅਸੀਂ ਟਾਈਮ ਕੱਢਿਆ। ਕਾਫੀ ਚਿਰ ਤੋਂ ਅਸੀਂ ਕਹਿ ਰਹੇ ਸੀ ਜਾਵਾਂਗੇ, ਪਰ ਜਾ ਨਹੀਂ ਹੋਇਆ ਸਾਡੇ, ਕਿਉਂਕਿ ਘਰੇ ਕੰਮ ਚੱਲਦਾ ਹੈ, ਇਸ ਲਈ ਨਹੀਂ ਜਾ ਹੋਇਆ। ਤੇ ਅੱਜ ਮੌਸਮ ਵੀ ਦੇਖੋ ਮੰਮੀ, ਹਨੇਰੀ ਜਿਹੀ ਵਾਲਾ।
ਹਾਂ, ਵਧੀਆ ਆ, ਹਨੇਰੀ ਵਾਲਾ ਆ।
ਹੂੰ
ਅੱਗੇ ਤਾਂ ਹੁਣ ਤਾਂ ਕਣਕਾਂ ਚੱਕ ਹੋ ਗਈਆਂ।
ਹੂੰ ਪਰ ਫਿਰ ਵੀ ਹੈ ਨਾ, ਹਲੇ ਹਲੇ ਨਹੀਂ ਹੁਣ ਇੱਦਾਂ ਦਾ ਚਾਹੀਦਾ ਮੌਸਮ।
ਹੁਣ ਤੂੜੀ ਤਾੜੀ ਰਹਿੰਦੀ ਹਜੇ। ਹੁਣ ਥੋੜੇ ਦਿਨ ਹੋਰ ਬਸ, ਜੇ ਕਿੰਨਾ ਮਰਜ਼ੀ ਪੈ ਜਾਵੇ।
ਹੂੰ ਸੋ ਹੁਣ ਅਸੀਂ ਪਹੁੰਚ ਕੇ ਫਿਰ ਮਿਲਦੇ ਹਾਂ।
ਸਾਰੇ ਜਾਣੇ ਚਾਹ ਪਾਣੀ ਛਕ ਰਹੇ ਆ ਤੇ ਮੌਸਮ ਦੇਖ ਸਕਦੇ ਹੋ ਖਰਾਬ ਹੋ ਗਿਆ ਆ।
ਆ ਗਏ ਅੰਕਲ ਜੀ ਸਬਜ਼ੀ ਵਾਲੇ। ਆ ਆ ਪੈਸੇ ਅੰਕਲ। ਹਾਂਜੀ ਅੰਕਲ, ਮਸ਼ਹੂਰ ਕਰਤੇ ਅਸੀਂ। ਹਾਂਜੀ, ਇੱਧਰ ਮਿਸਤਰੀ ਜੀ ਲੱਗੇ ਹੋਏ ਆ। ਹੋ ਗਏ ਅੰਕਲ ਪੂਰੇ? ਠੀਕ ਹੈ, ਠੀਕ। ਉਹ ਪਹਿਲੀ ਆਉਂਦੇ ਆ ਤੇ ਦੇਖ ਸਕਦੇ ਹੋ, ਸਾਰਾ ਕੰਮ ਚੱਲ ਰਿਹਾ ਆ ਜੀ। ਹੁਣ ਅਸੀਂ ਚੱਲੇ ਬਾਜ਼ਾਰ ਨੂੰ ਮਟਰੀ ਲੈਣ, ਸੋ ਚਲੋ ਮਿਲਦੇ ਆ ਫਿਰ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਪੁੱਤ ਜੀ।
ਹਾਂਜੀ, ਮੈਂ ਕਿਹਾ ਸਪਰਾਈਟ ਦੇ ਦਿਓ ਮੈਨੂੰ।
ਸਪਰਾਈਟ ਕਿੰਨੇ ਜੀ?
ਵੀਹਾਂ ਵਾਲਾ ਦੇ ਦਿਓ ਤੁਸੀਂ।
ਵੀਹਾਂ ਵਾਲਾ ਇੱਕ ਸਪਰਾਈਟ ਲਓ ਜੀ।
ਹਾਂ ਹਾਂਜੀ, ਹੁਣ ਆ ਗਏ ਅਸੀਂ ਮਟਰੀ ਲੈਣ। ਇਹਨਾਂ ਦੀ ਮਟਰੀ ਬਹੁਤ ਵਧੀਆ ਹੁੰਦੀ, ਤਾਜ਼ੀ ਤਾਜ਼ੀ ਮਟਰੀ ਹੁੰਦੀ। ਸੋ ਇਸ ਲਈ ਇੱਥੇ ਅਸੀਂ ਲੈਣ ਆਏ ਹਾਂ ਤੇ ਫਿਰ ਲੈ ਕੇ ਚੱਲਦੇ ਹਾਂ ਅਸੀਂ ਤੁਹਾਨੂੰ। ਹਾਂਜੀ, ਹੁਣ ਅਸੀਂ ਚੱਲੇ ਹਾਂ ਕਾਲਜ, ਸੋ ਚਲੋ ਚੱਲਦੇ ਹਾਂ ਅਸੀਂ। ਜਸ਼ਕਾ, ਕਨਿਕਾ, ਸੋਰੀ, ਕਨਿਕਾ ਆ ਗਈ।
ਰੁਕ ਜਾ, ਰੁਕ ਜਾ, ਰੁਕ ਜਾ, ਕੱਟ ਦੇ, ਕੱਟ ਦੇ ਮੇਰੀ ਫੇਰ।
ਕਨਿਕਾ ਆ ਗਈ, ਇਹ ਵੀ ਲੇਟ ਆ ਗਈ ਅੱਜ, ਡਾਕੂ ਬਣਿਓ।
ਬੰਦ ਕਰ, ਦੁਬਾਰਾ ਬਣਾ ਲਈ ਯਾਰ, ਦੁਬਾਰਾ ਬਣਾ।
ਅਸੀਂ ਖੜੇ ਹਾਂ ਜਸ਼ਕਾ ਨੂੰ ਲੈਣ। ਜਸ਼ਕਾ ਦਾ ਤੁਹਾਨੂੰ ਪਤਾ ਹੀ ਆ, ਥੋੜਾ ਲੇਟ ਹੋ ਜਾਂਦੀ ਆ, ਹਨਾ? ਆਹ ਤਾਂ ਤੰਗ ਹੋ ਜਾਂਦੀ ਪੂਰੀ। ਇਹ ਵੀ ਮੈਂ ਨੂੰ ਅੱਜ ਲੇ ਇਹ ਵੀ ਲੇਟ ਆਂਦੀ ਆ, ਤੁਹਾਨੂੰ ਮੈਂ ਦੱਸਣਾ ਭੁੱਲ ਗਈ, ਇਹ ਵੀ ਲੇਟ ਆਂਦੀ ਆ। ਜਸ਼ਕਾ ਨੂੰ ਕਹਿੰਦੀ ਨਾ, ਆਪ ਵੀ ਲੇਟ ਆਂਦੀ ਹੈਗੀ ਆ ਇਹ। ਮੈਂ ਉੱਥੇ ਖੜੀ ਰਹਿ ਜਾਂਦੀ ਆ ਧੁੱਪ ਵਿੱਚ, ਇਹ ਭੈਣ ਜੀ ਨਿਕਲੀ ਹੁੰਦੀ ਹਲੇ ਘਰੋਂ ਦਸ ਮਿੰਟ ਲੇਟ, ਦਸ ਮਿੰਟ ਬਾਅਦ ਆਉਂਦੀ ਇਹ, ਇੱਦਾਂ ਆ। ਦੱਸਣਾ ਹੈ ਤੂੰ ਜਸ਼ਿਕਾ ਨੂੰ ਕਹਿੰਦੀ ਉਹ ਤੇਰੀ ਵੀ ਗੱਲ ਦੱਸਣੀ ਆ ਨਾ ਵੀ। ਜਾਨੀਆ ਜੀ ਆ ਗਏ, ਹੈਲੋ। ਹੁਣ ਮਿਲਦੇ ਅਸੀਂ ਕਾਲਜ, ਠੀਕ ਹੈ ਜਾਨੀਆ, ਬਾਏ। ਨੂੰ ਛੱਡ ਕੇ ਚੱਲੀ ਮੈਂ, ਜਸ਼ਿਕਾ ਦਾ ਵੇਟ ਕਰ ਲਈ। ਬਾਏ ਬਾਏ। ਫੇਰ ਵਾਪਿਸ ਆ ਗਈ। ਮੇਰੇ ਬਿਨਾਂ ਦਿਲ ਨਹੀਂ ਲੱਗਦਾ, ਮੇਰੇ ਬਿਨਾਂ ਦਿਲ ਨਹੀਂ ਲੱਗਦਾ ਹੈ। ਹਾਂ, ਕੋਈ ਨਹੀਂ। ਗਏ ਆਹ ਦੇਖੋ, ਪੋਸਟਰ ਲਾਂਦੀ ਪਈ ਆ, ਪਾੜ ਦਿੱਤਾ ਪੋਸਟਰ ਸਾਰਾ। ਏ ਰੁਕ ਜਿਆ ਕਰ, ਮੈਨੂੰ ਉੱਦੀ ਚੜ ਜਾਂਦੀ। ਦੱਸ ਕੇ ਪੁੱਛੇਗੇ।
ਚੱਲ ਕਰ ਬੰਦ, ਚੜ ਜਾ।
ਠੀਕ ਹੈ, ਬਾਏ।
ਹੁਣ ਮੈਂ ਖੱਲਿਆ ਦੇ ਉੱਤੇ ਆ।
Hello, sorry.
ਯਾਰ ਛੇਤੀ ਕਰ, ਮੈਂ ਲੰਮ
ਹੁਣ ਅਸੀਂ ਆ ਗਏ ਕਾਲਜ ਤੇ ਜਸ਼ ਆਹ ਰੁਚਿਕਾ ਜੀ ਆ, ਸਾਨੀਆ ਜੀ ਜਿਹੜੇ ਮਿਲੇ ਸੀਗੇ ਸਾਨੂੰ। ਹੁਣ ਬੈਠੇ ਅਸੀਂ ਗੱਲਾਂ ਕਰ ਰਹੇ ਹਾਂ, ਹਲੇ ਸ਼ੁਰੂਆਤ ਨਹੀਂ ਹੋਈ ਲੈਕਚਰ ਦੀ। ਉਧਰ ਜਸ਼ਕਾ ਜੀ।
ਹਾਂ, ਜੋ ਅਸੀਂ ਪਿੱਛੇ ਬਹਿਣਾ, ਮੂਹਰੇ ਬੈਠਾ ਦਿੰਦੇ ਸਾਨੂੰ ਜੀ। ਹੁਣ ਅਸੀਂ ਅੱਜ ਅਸੀਂ ਚੱਲੇ ਆ ਬਾਜ਼ਾਰ ਨੂੰ ਮੰਮੀ ਜੀ ਨਾਲ ਤੇ ਦੇਖਦੇ ਅਸੀਂ ਬਾਜ਼ਾਰੋਂ ਕੀ ਕਰਦੇ ਆ। ਅਸੀਂ ਸਬਜ਼ੀ ਵਗੈਰਾ ਲੈਣੀ ਆ, ਮੰਡੀ ਵੱਲ ਜਾਣਾ, ਸੋ ਚਲੋ ਦੇਖਦੇ ਕੀ ਲੈਂਦੇ ਆ। ਅਸੀਂ ਆਏ ਆ ਗਊਸ਼ਾਲਾ, ਅਸੀਂ ਪੇੜੇ ਵਗੈਰਾ ਪਾਣੇ ਸੀ ਗਊਆਂ ਨੂੰ ਤੇ ਅੰਦਰ ਕੀਰਤਨ ਵਗੈਰਾ ਚੱਲ ਰਿਹਾ ਆ ਤੇ ਚਲੋ ਦੇਖਦੇ ਅੰਦਰ ਜਾ ਕੇ। ਹੁਣ ਅਸੀਂ ਪਾਣ ਲੱਗੇ ਹਾਂ ਤੇ ਪਹਿਲਾਂ ਮੈਂ ਪਾਈ ਤੇ ਹੁਣ ਮੰਮਾ ਜੀ ਪਾ ਰਹੇ ਆ। ਹੁਣ ਅਸੀਂ ਸਬਜ਼ੀ ਮੰਡੀ ਆ ਗਏ ਹਾਂ ਤੇ ਸਬਜ਼ੀ ਲੈਣ ਲਈ ਆ ਗਏ ਹਾਂ ਤੇ ਅਸੀਂ ਕਿਹਾ ਸਬਜ਼ੀ ਵੀ ਲੈ ਕੇ ਜਾਣੀ ਸੀਗੀ ਅਸੀਂ ਤੇ ਫਿਰ ਗਊਸ਼ਾਲਾ ਪੇੜ ਵੀ ਪਾਣੇ ਸੀਗੇ ਗਊ ਨੂੰ। ਤਾਂ ਹੁਣ ਇੱਥੇ ਆ ਗਏ ਅਸੀਂ ਮੰਡੀ, ਸਬਜ਼ੀ ਲੈ ਕੇ ਫਿਰ ਚੱਲਦੇ ਹਾਂ ਅਸੀਂ ਘਰਾਂ ਨੂੰ। ਅਸੀਂ ਲੈ ਲਏ ਟਮਾਟਰ, ਟਮਾਟਰ ਪਾ ਤੇ ਭਾਈ ਜੀ ਨੇ ਲਿਫਾਫੇ 'ਚ। ਹੋਰ ਕੀ ਦਿੰਦੇ ਆ ਮੰਮੀ ਜੀ? ਲੈ ਲਿਆ ਘੀਆ, ਮੰਮੀ ਜੀ ਨੇ ਅੱਧੀ ਪਾ ਲਿਆ ਹਿਸਾਬ ਦੇ ਨਾਲ ਪੂਰਾ ਪੂਰਾ ਹੀ।
ਸਵਾਦ ਨਹੀਂ ਬਣਦਾ।
ਪਿੰਡੀਆਂ ਕਹਿੰਦੇ, ਪਿੰਡੀਆਂ ਖਾਣੀਆਂ ਦਿਲ ਕਰਦਾ ਪਿੰਡੀਆਂ। ਮੰਮੀ ਨੂੰ ਮੰਮੀ ਨੂੰ ਦੇਖਣਾ ਨਹੀਂ ਆਉਂਦਾ।
ਦੇਖਤਾ ਬੱਚੇ।
ਅੱਧਾ ਕਿਲੋ। ਅਸੀਂ ਦੋਏ ਜਾਣੇ ਆ ਖਾਣੇ ਵਾਲੇ ਭਿੰਡੀਆਂ, ਸਾਡੇ ਘਰੇ ਹੋਰ ਖਾਂਦਾ ਹੀ ਨਹੀਂ ਕੋਈ ਵੀ, ਹੈ ਨਾ ਮੰਮੀ? ਮੰਮੀ ਨੂੰ ਆਉਂਦਾ ਹੀ ਨਹੀਂ, ਮੰਮੀ ਉੱਥੇ ਹੀ ਧਿਆਨ ਨਾਲ ਦੇਖਣ ਲੱਗੇ।
ਬਾਹਰ
ਪੂਰੇ ਪੂਰੇ ਕਿ ਲੈ ਘੱਟ ਹੀ ਆ।
ਹੁਣ ਨਹੀਂ ਹਿਸਾਬ ਹੈਗਾ ਹੁਣ।
ਉਹ ਦੂਜੇ ਦਾ ਘੀਆ ਦਾ ਤਾਂ ਹੋ ਗਿਆ ਸੀ।
ਹੋਰ ਬੱਚੇ ਬਸ।
ਸਬਜ਼ੀ ਲੈ ਲਈ ਆ ਤੇ ਹੁਣ ਮੰਮਾ ਜੀ ਕਿੱਥੇ? ਘਰ ਨੂੰ?
ਬਸ ਘਰ, ਹੋਰ ਕਿੱਥੇ ਜਾਣਾ?
ਹੁਣ ਘਰੇ ਜਾ ਕੇ ਸਬਜ਼ੀ ਵੀ ਬਣਾਉਣੀ ਮੰਮਾ ਜੀ ਨੇ, ਕਾਹਲੀ ਆ। ਹੁਣ ਅਸੀਂ ਆ ਗਏ ਆ ਘਰੇ ਤੇ ਅੱਜ ਮਿਸਤਰੀ ਜੀ ਆਏ ਨਹੀਂ, ਅੱਜ ਛੁੱਟੀ ਤੇ ਸੀ ਤੇ ਉਹ ਅੱਜ ਇਸ ਲਈ ਅੱਜ ਛੁੱਟੀ ਕਰ ਗਏ, ਕਿਤੇ ਗਏ ਸੀ। ਤੇ ਤੁਸੀਂ ਬਾਹਰ ਦੇਖ ਸਕਦੇ ਹੋ, ਇੱਧਰ ਵੀ ਤਿਆਰ ਹੋ ਗਿਆ ਆ ਤੇ ਇੱਧਰ ਵੀ ਤਿਆਰ ਹੋ ਗਿਆ ਆ ਤੁਹਾਡਾ ਸਾਰਾ। ਤੇ ਇੱਧਰ ਪਿੱਛੇ ਲੱਗੇ ਹੋਏ ਆ ਉਹ ਰੋੜੀ ਪਾਣ ਤੇ ਉਹ ਕੰਮ ਚੱਲ ਰਿਹਾ। ਪਿੱਛੇ ਸਟੋਰ ਹੈ ਸਾਡਾ ਜਿਹੜਾ, ਉੱਥੇ ਚੱਲ ਰਿਹਾ ਕੰਮ ਤੇ ਇਹ ਥੋੜ੍ਹਾ ਬਹੁਤਾ ਖਤਮ ਹੋ ਗਿਆ ਹੈ ਤੇ ਤੇ ਪਿਛਲਾ ਸਾਡਾ ਰਹਿੰਦਾ, ਪਿਛਲੀ ਕੰਧ ਕਰਨੀ ਅਸੀਂ ਵੱਡੀ ਤੇ ਬਾਕੀ। ਹਾਂਜੀ, ਹੁਣ ਅਸੀਂ ਆ ਗਏ ਘਰੇ ਹੈ। ਸੋ ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਤੇ ਅੱਗੇ ਤੋਂ ਅੱਗੇ ਨਵੇਂ ਬਲੌਗ ਸਾਰੇ ਅਗਲੇ ਬਲੌਗ ਤੇ ਮਿਲਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।